ਤੂਫਾਨ ਨੇ ਢਾਹੀ ਲੁਧਿਆਣਾ ਦੀ ਗਊਸ਼ਾਲਾ ਦੀ ਛੱਤ, ਬਾਲ-ਬਾਲ ਬਚੀਆਂ ਗਊਆਂ। ਲੁਧਿਆਣਾ, 25 ਮਈ, ਸ਼ਨੀਵਾਰ ਸ਼ਾਮ ਨੂੰ ਪੰਜਾਬ ਸਮੇਤ ਕਈ ਰਾਜਾਂ ਵਿੱਚ ਆਏ ਤੇਜ਼ ਤੂਫਾਨ ਨੇ ਭਾਰੀ ਤਬਾਹੀ ਮਚਾਈ। ਇਸੇ ਤੂਫਾਨ ਦੀ ਲਪੇਟ ਵਿੱਚ ਲੁਧਿਆਣਾ ਦੇ ਪਿੰਡ ਕੈਂਡ ਮਲੇਰਕੋਟਲਾ ਰੋਡ ਨੇੜੇ ਸਥਿਤ ਇੱਕ ਗਊਸ਼ਾਲਾ ਆ ਗਈ, ਜਿੱਥੇ ਗਊਸ਼ਾਲਾ ਦੀ ਪੂਰੀ ਛੱਤ ਹੇਠਾਂ ਡਿੱਗ ਪਈ। ਹਾਦਸੇ ਤੋਂ ਤੁਰੰਤ ਬਾਅਦ ਗਊਸ਼ਾਲਾ ਦੇ ਪ੍ਰਬੰਧਕ ਮੌਕੇ ਤੇ ਪਹੁੰਚ ਗਏ ਅਤੇ ਫੌਰੀ ਕਾਰਵਾਈ ਕਰਦੇ ਹੋਏ ਗਊਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਕੁਝ ਹੀ ਮਿੰਟਾਂ ਵਿੱਚ ਗਊਸ਼ਾਲਾ ਦਾ ਇੱਕ ਹੋਰ ਵੱਡਾ ਸ਼ੈੱਡ ਵੀ ਜ਼ਮੀਨ ਤੇ ਆ ਡਿੱਗਿਆ, ਜਿਸ ਨਾਲ ਹੋਰ ਨੁਕਸਾਨ ਹੋਇਆ। ਮੌਸਮ ਵਿਭਾਗ ਨੇ ਪਹਿਲਾਂ ਹੀ ਪੰਜਾਬ ਵਿੱਚ 60 ਤੋਂ 70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਅਤੇ ਬਾਰਿਸ਼ ਦੀ ਸੰਭਾਵਨਾ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਸੀ। ਗਊਸ਼ਾਲਾ ਦੇ ਪ੍ਰਬੰਧਕਾਂ ਨੇ ਲੋਕਾਂ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਨੁਕਸਾਨੇ ਗਏ ਸ਼ੈੱਡ ਨੂੰ ਜਲਦ ਤੋਂ ਜਲਦ ਦੁਬਾਰਾ ਬਣਾਉਣ ਵਿੱਚ ਮਦਦ ਕੀਤੀ ਜਾਵੇ, ਤਾਂ ਜੋ ਗਊਆਂ ਦੀ ਦੇਖਭਾਲ ਮੁੜ ਸ਼ੁਰੂ ਕੀਤੀ ਜਾ ਸਕੇ। ਲੁਧਿਆਣਾ ਤੋਂ ਅਨਿਲ ਪਾਸ਼ੀ ਦੀ ਖਾਸ ਰਿਪੋਰਟ।
ਅੱਗੇ ਮੈਂ ਹਰੀਸ਼ ਛਾਬੜਾ, ਸੇਵਾਦਾਰ ਸ਼੍ਰੀ ਰਾਧੇ ਕ੍ਰਿਸ਼ਨ ਗਊਧਾਮ, ਮਲੇਰਕੋਟਲਾ ਰੋਡ, ਪਿੰਡ ਕੈਂਡ, ਆਪ ਜੀ ਸਭ ਨੂੰ ਬੇਨਤੀ ਕਰਦਾ ਹਾਂ ਕਿ ਬੀਤੀ ਰਾਤ ਹਨੇਰੀ ਝੱਖੜ ਚੱਲਣ ਕਰਕੇ ਸਾਡੀ ਗਊਸ਼ਾਲਾ ਵਿੱਚ ਬਹੁਤ ਹੀ ਵੱਡਾ ਸ਼ੈੱਡਾਂ ਦਾ ਨੁਕਸਾਨ ਹੋਇਆ ਹੈ। ਜੋ ਸ਼ੈੱਡ ਅਸੀਂ ਤਕਰੀਬਨ 2 ਸਾਲ ਪਹਿਲੇ 15 ਤੋਂ 20 ਲੱਖ ਦੀ ਲਾਗਤ ਨਾਲ ਤਿਆਰ ਕਰਵਾਏ ਸੀ ਔਰ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਏ ਸਨ, ਪਰ ਉਹ ਸ਼ੈੱਡ ਸਾਰੇ ਹੀ ਉੜ ਗਏ। ਔਰ ਪ੍ਰਭੂ ਦੀ ਇੰਨੀ ਕਿਰਪਾ ਜ਼ਰੂਰ ਰਹੀ ਹੈ ਕਿ ਸਾਡੇ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ। ਗਊ ਮਾਤਾ ਦੀ ਪੂਰੀ ਕਿਰਪਾ ਰਹੀ ਹੈ। ਸਭ ਗਊ ਮਾਤਾ ਸੇਫ ਹਨ, ਸਭ ਗਵਾਲੇ ਸਾਡੇ ਸੇਫ ਹਨ। ਇਸ ਕਰਕੇ ਸਭ ਤੋਂ ਵੱਡੀ ਤਾਂ ਇਹ ਗੱਲ ਹੈ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਵਾਰੀ ਆ ਕੇ ਸਾਡਾ ਹਾਲ ਚਾਲ ਲਿਆ ਜਾਵੇ ਔਰ ਜੋ ਵੀ ਸਾਡੀ ਬਣਦੀ ਮਦਦ ਕੀਤੀ ਜਾਵੇ ਔਰ ਜਿਹੜੇ ਸ਼ੈੱਡ ਸਾਡੇ ਗਿਰ ਗਏ ਹਨ, ਦੁਬਾਰਾ ਨਿਰਮਾਣ ਦੇ ਵਿੱਚ ਸਹਿਯੋਗ ਕਰਾਇਆ ਜਾਵੇ। ਔਰ ਸੰਗਤਾਂ ਨੂੰ ਵੀ ਇਹ ਅਪੀਲ ਹੈ ਕਿ ਅੱਗੇ ਵੀ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਹੀ ਇਸ ਨੂੰ ਚਲਾਉਂਦੇ ਹਾਂ, ਕਿਉਂਕਿ ਕਿਸੇ ਡਿਪਾਰਟਮੈਂਟ ਜਾਂ ਕਿਸੇ ਵੀ ਗੌਰਮੈਂਟ ਦੀ ਸਾਨੂੰ ਕੋਈ ਵੀ ਹੈਲਪ, ਕੋਈ ਸਪੋਰਟ ਨਹੀਂ ਹੈ, ਕੋਈ ਫੰਡ ਨਹੀਂ ਹੈ, ਕੋਈ ਵੀ ਗ੍ਰਾਂਟ ਨਹੀਂ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਕਿ ਇਸ ਨੂੰ ਜ਼ਰੂਰੀ ਸਮਝ ਕੇ ਸਾਡਾ ਸਹਿਯੋਗ ਕੀਤਾ ਜਾਵੇ।
ਇਹ ਹੁਣ ਕਿੰਨੀ ਕੁ ਲਾਗਤ ਨਾਲ ਦੁਬਾਰਾ ਸ਼ੈੱਡ ਖੜ੍ਹਾ ਹੋ ਸਕਦਾ ਜੀ?
ਇਹ ਸ਼ੈੱਡ ਤੇ ਤਕਰੀਬਨ ਹੁਣ 20 ਤੋਂ 25 ਲੱਖ ਰੁਪਏ ਦੀ ਲਾਗਤ, ਕਿਉਂਕਿ ਅੱਗੇ ਤੋਂ ਹਰ ਚੀਜ਼ ਦੇ ਵਿੱਚ ਮਹਿੰਗਾਈ ਹੈ, ਹਰ ਚੀਜ਼ ਵੱਧ ਗਈ ਅੱਗੇ ਤੋਂ।
ਇਸ ਕਰਕੇ ਮੈਂ ਸੰਗਤਾਂ ਨੂੰ ਫਿਰ ਦੁਬਾਰਾ ਅਪੀਲ ਕਰਦਾ ਹਾਂ ਔਰ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਹਾਂ ਕਿ ਵੱਧ ਚੜ੍ਹ ਕੇ ਸਾਡਾ ਸਹਿਯੋਗ ਕਰੋ ਜੀ, ਤਾਂ ਕਿ ਗਊ ਮਾਤਾ ਨੂੰ ਅਸੀਂ ਫਿਰ ਪੂਰੇ ਜ਼ੋਰ ਢੰਗ ਨਾਲ ਸ਼ੈੱਡਾਂ ਦੇ ਵਿੱਚ ਰੱਖ ਸਕੀਏ। ਧੰਨਵਾਦ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਭੁਪਿੰਦਰ ਸ਼ਰਮਾ, ਸੇਵਾਦਾਰ, ਰਾਧਾ ਕ੍ਰਿਸ਼ਨ ਗਊਸ਼ਾਲਾ ਕੈਂਟ।
ਹਾਂਜੀ।
ਸਾਡੇ ਕੋਲ 15 ਤੋਂ 20 ਸਾਲ ਤੋਂ ਅਸੀਂ ਗਊਸ਼ਾਲਾ ਦੀ ਸੇਵਾ ਕਰਦੇ ਆ ਰਹੇ ਹਾਂ। ਲੋਕਾਂ ਦੀ ਤਿਲ ਫੁੱਲ ਨਾਲ ਇਕੱਠਾ ਕਰਕੇ ਅਸੀਂ ਪਿਛਲੇ ਸਾਲ ਇਹ ਸ਼ੈੱਡ ਬਣਾਇਆ। ਪਹਿਲਾਂ ਵੀ ਸਾਡੇ ਗਊਆਂ ਦੀ ਟ੍ਰੈਜਡੀ ਹੋ ਗਈ ਸੀ, ਸ਼ੈੱਡ ਡਾਊਨ ਸੀਗਾ ਬਹੁਤ ਜ਼ਿਆਦਾ, ਤੇ ਰੁਪਈਆ ਰੁਪਈਆ ਇਕੱਠਾ ਕਰਕੇ ਅਸੀਂ ਸ਼ੈੱਡ ਤੇ 15 ਤੋਂ 20 ਲੱਖ ਰੁਪਏ ਦੇ ਨੇੜੇ ਤੇੜੇ ਸਾਡਾ ਇੱਥੇ ਸ਼ੈੱਡ ਬਣਿਆ ਸੀਗਾ, ਜਿਹੜਾ ਕੱਲ੍ਹ ਹਨੇਰੀ ਨੇ ਸਾਡਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ। ਤੇ ਸਰਕਾਰ ਤੋਂ ਸਾਡੇ ਮੌਜੂਦਾ ਐਮਪੀ, ਹਲਕਾ ਵਿਧਾਇਕ ਨੇ ਜਾਂ ਸੰਜੀਵ ਅਰੋੜਾ ਜੀ ਨੇ, ਜਿਹੜੇ ਇੱਥੇ ਨਵੇਂ ਕੈਂਡੀਡੇਟ ਨੇ ਹੈਗੇ, ਸਾਡੀ ਮੰਗ ਆ ਸਰਕਾਰ ਤੋਂ, ਡੀਸੀ ਸਾਹਿਬ ਤੋਂ ਵੀ ਸਰਕਾਰ ਸਾਡਾ ਸਹਿਯੋਗ, ਸਾਨੂੰ ਦੁਬਾਰਾ ਸ਼ੈੱਡ ਜਾਂ ਹਾਲ ਬਣਾ ਕੇ ਦੇਣ। ਤੇ ਬਹੁਤ ਬਹੁਤ ਧੰਨਵਾਦ ਆ ਜੀ ਸਾਡਾ।
ਕਿੰਨੀਆਂ ਕੁ ਇੱਥੇ ਗਾਵਾਂ ਸੀਗੀਆਂ?
ਸਾਡੇ ਕੋਲ 450 ਦੇ ਨੇੜੇ ਤੇੜੇ ਗਾਵਾਂ ਸੀਗੀਆਂ ਜੀ ਇੱਥੇ, ਜਿਹਦੇ ਵਿੱਚ ਸਾਡੇ ਕੋਲ 15 ਤੋਂ ਦੁੱਧ ਵਾਲੀਆਂ ਨੇ, ਬਾਕੀ ਸਾਰੀਆਂ ਸੜਕਾਂ ਤੋਂ ਫੜੀਆਂ ਹੋਈਆਂ ਨੇ। ਕੋਈ ਮਤਲਬ ਹੈ ਨਹੀਂ ਵੀ ਕੋਈ ਦੁੱਧ ਵਾਲਾ ਸਾਡਾ ਕੋਈ ਸਿਸਟਮ ਹੈਗਾ। ਸਾਰੀਆਂ ਸਾਡੇ ਕੋਲ ਲਾਚਾਰ, ਜਿਨ੍ਹਾਂ ਦੇ ਕੋਈ ਜ਼ਖਮ ਹੈ, ਮਤਲਬ ਉਹੀ ਸਾਡੇ ਕੋਲ ਗਊਆਂ ਨੇ ਇੱਥੇ।
ਇਹ ਕਿੰਨੀ ਏਕੜ ਦੇ ਵਿੱਚ ਜਿਹੜਾ ਬਣਿਆ ਹੋਇਆ ਜੀ ਇਹ?
ਤਕਰੀਬਨ 2 ਕਿੱਲੇ ਦੇ ਵਿੱਚ ਵਿੱਚ ਹੈ ਜੀ ਇਹ।
ਤੇ ਕਿੱਡਾ ਕੁ ਮਤਲਬ ਕਿ ਨੁਕਸਾਨ ਲੱਗਦਾ, ਕਿੰਨੇ ਕੁ ਲੱਖ ਦਾ ਨੁਕਸਾਨ?
ਨੁਕਸਾਨ ਜੀ 20 ਤੋਂ 25 ਦੇ ਨੇੜੇ ਤੇੜੇ ਲਾ ਕੇ ਮੰਨ ਕੇ ਚੱਲੋ ਜੀ। ਕਿ ਦੇਖੋ ਪੱਖੇ ਪੁੱਖੇ ਸਭ ਕੁਛ ਨਹੀਂ ਬਚਿਆ ਹੈਗਾ, ਪਿੱਲਰ ਤੱਕ ਸਾਰਾ ਕੁਝ ਹਿੱਲ ਗਿਆ।
ਤੇ ਗਊਆਂ ਨੂੰ ਪਹਿਲਾਂ ਕੱਢ ਲਿਆ ਗਿਆ ਸੀ ਉੱਥੋਂ?
ਹਾਂਜੀ ਹਾਂ, ਉਹ ਬੜੀ ਰਾਤ ਹੋਈ, ਇੱਕ ਦੋ ਗਊਆਂ ਫਸੀਆਂ ਹੋਈਆਂ ਵਿੱਚ, ਪਰ ਇਹ ਆ ਵੀ ਕੋਈ ਨਾ ਲੇਬਰ ਦਾ ਨੁਕਸਾਨ ਹੋਇਆ ਤੇ ਨਾ ਕੋਈ ਗਊ ਦਾ ਨੁਕਸਾਨ ਹੋਇਆ। ਤੇ ਬਸ ਸਾਡੇ ਕੋਲ ਸਰਕਾਰ ਸਾਨੂੰ ਸਹਿਯੋਗ, ਅਸੀਂ ਸ਼ਹਿਰ ਤੋਂ ਬਾਹਰ ਬੈਠੇ ਹਾਂ, ਅਸੀਂ ਨਾ ਤਾਂ ਸਾਨੂੰ ਕੋਈ ਸਰਕਾਰ ਵੱਲੋਂ, ਨਾ ਸਾਨੂੰ ਡੀਸੀ ਸਾਹਿਬ ਵੱਲੋਂ ਕੋਈ ਫੰਡ। ਪਹਿਲਾਂ ਮੌਜੂਦਾ ਐਮਪੀ ਸਾਨੂੰ ਰਵਨੀਤ ਬਿੱਟੂ ਜੀ ਸਾਨੂੰ 10 ਲੱਖ ਦੇ ਕੇ ਗਏ ਸੀ, ਜਿਹਦੇ ਨਾਲ ਸ਼ੈੱਡ ਬਣਿਆ ਹੋਇਆ ਸੀ ਪਰਲਾ। ਤੇ ਜਿਹੜੇ ਸਾਡੇ ਐਮਐਲਏ ਸਾਹਿਬ ਨੇ ਮੌਕੇ ਦੇ ਅੱਜ ਜੀਵਨ ਸਿੰਘ ਵਾਲੀ, ਹਜੇ ਤੱਕ ਤਾਂ ਅਸੀਂ ਸਾਹਿਬ ਨੂੰ ਫੋਨ ਕਰ ਦਿੱਤਾ, ਸਾਨੂੰ ਹਜੇ ਤੱਕ ਕਿਸੇ ਨੇ ਅਪਰੋਚ ਨਹੀਂ ਕੀਤਾ। ਰਾਤੀ ਮੌਕੇ ਤੇ ਸਾਡੇ ਜਿਹੜੇ ਕੁਲਵੰਤ ਸਿੰਘ ਸਿੱਧੂ ਜੀ ਐਮਐਲਏ ਸੀਗੇ, ਉਹਨਾਂ ਨੇ ਰਾਤੀ ਆਸ਼ਵਾਸਨ ਦਿੱਤਾ, ਉਹ ਕਹਿੰਦੇ ਵੀ ਮੇਰੇ ਕੋਲ ਜੋ ਸਹਿਯੋਗ ਹੋਊਗਾ ਮੈਂ ਵੱਧ ਤੋਂ ਵੱਧ ਤੁਹਾਨੂੰ ਦਊਂਗਾ ਜੀ।
ਜਿਸ ਤਰ੍ਹਾਂ ਦੇਖਿਆ ਜਾ ਰਿਹਾ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਸੀਗਾ, ਕੋਈ ਸੰਗਤ ਨੂੰ ਕੁਝ ਕਹਿਣਾ ਚਾਹ ਰਹੇ ਹੋ?
ਸੰਗਤ ਨੂੰ ਅਪੀਲ ਕਰਦੇ ਹਾਂ, ਸਾਡਾ ਸਹਿਯੋਗ ਦਿਓ ਜੀ ਸ਼ੈੱਡ ਦੁਆਰਾ। ਕੋ ਅਸੀਂ ਆਪਣੀਆਂ ਕੋਠੀਆਂ ਮਹਿਲ ਤਾਂ ਬਣਾਉਂਦੇ ਹਾਂ ਤੇ ਗਊ ਸੇਵਾ ਸਾਰਿਆਂ ਨਾਲੋਂ ਉੱਤਮ ਹੈਗੀ ਆ ਵੀ ਸਾਡੇ ਤਾਂ ਪੈਸੇ ਦੀ ਵੀ ਕੋਈ ਮੰਗ ਹੈ ਨਹੀਂ, ਸਾਨੂੰ ਆ ਕੇ ਸਹਿਯੋਗ ਦਿਓ, ਜਿਹੜੀ ਸਾਨੂੰ ਚੀਜ਼ ਲੋੜ ਹੈਗੀ ਆ ਸਾਨੂੰ ਆ ਕੇ।
ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਜੀ ਅੰਬਰੋਸੀਆ ਪੈਲਸ ਦੇ ਬਿਲਕੁਲ ਆਪੋਜ਼ਿਟ, ਮਲੇਰਕੋਟਲਾ ਰੋਡ ਤੇ ਕੈਂਟ ਪਿੰਡ ਦੇ ਨਾਲ ਜੀ।